ਭਾਜੀ, ਗੁੱਡੀਆਂ ਲੈਣੀਆਂ ਸੀ, ਦਿਖਾਓਗੇ?
ਹੈਂ?
ਗੁੱਡੀਆਂ ਲੈਣੀਆਂ ਸੀ, ਗੁੱਡੀਆਂ।
ਉਹ ਗੁੱਡਾ ਵੀ ਦਿਖਾ ਦਿੰਨੇ ਆਂ, ਸ਼ਾਇਦ ਕੋਈ ਗੁੱਡਾ ਪਸੰਦ ਆ ਜੇ।
ਕੀ ਮਤਲਬ?
ਮਤਲਬ ਪਹਿਲਾਂ ਇਹ ਦੱਸ ਕਿ ਤੂੰ ਮਾਝੇ ਵਾਲੀ ਸਾਈਡ ਤੋਂ ਆਇਆ, ਗੁਰਦਾਸਪੁਰ ਤੋਂ ਆਇਆ ਕਿਤੋਂ?
ਹਾਂਜੀ ਭਾਜੀ, ਮੈਂ ਕੱਥੂ ਨੰਗਲ ਦਾ ਵਾਂ, ਪਰ ਤੁਹਾਨੂੰ ਕਿੱਦਾਂ ਪਤਾ?
ਉਹ ਮੈਨੂੰ ਇਦਾਂ ਪਤਾ ਵੀ ਮੈਂ ਵੀ ਗੁਰਦਾਸਪੁਰ ਦਾ ਵਾਂ, ਕਾਦੀਆਂ ਤੋਂ ਆ ਮੈਂ। ਉੱਥੇ ਗੁੱਡੀਆਂ ਕਹਿੰਦੇ ਆ, ਪਰ ਇੱਥੇ ਲੁਧਿਆਣੇ ਪਤੰਗਾਂ ਕਹਿੰਦੇ ਆ, ਪਤੰਗਾਂ। ਜੇ ਕਿਤੇ ਲੁਧਿਆਣੇ ਵਾਲੀ ਦੁਕਾਨ ਤੇ ਜਾ ਕੇ ਤੂੰ ਗੁੱਡੀਆਂ ਕਹਿ ਤਾ ਨਾ, ਤੇ ਅਗਲੇ ਨੇ ਕੁਝ ਹੋਰ ਸਮਝ ਕੇ ਜੁੱਤੀ ਲਾਹ ਦੇਣੀ ਆ।
ਅੱਛਾ।
ਆਹੋ ਤੇ ਹੋਰ। ਵੈਸੇ ਕਦੋਂ ਦੇ ਆਏ ਜੇ ਲੁਧਿਆਣੇ?
ਸਾਨੂੰ 2-3 ਮਹੀਨੇ ਹੋਏ ਭਾਜੀ ਆਏ।
ਲੈ ਦੱਸ, ਬੰਦਾ ਪੁੱਛੇ ਵੀ ਹੁਣ ਲੁਧਿਆਣੇ ਮਖਾਣੇ ਲੈਣ ਆਏ ਹੋ? ਹੁਣ ਕੀ ਰਹਿ ਗਿਆ ਇੱਥੇ? ਹੁਣ ਤਾਂ ਲੋਕੀ ਇੱਥੋਂ ਭੱਜਣ ਦੀ ਸੋਚਣ ਡਏ ਆ। ਸ਼ੁਦਾਈ ਨਾ।
ਭਾਜੀ, ਵੈਸੇ ਤੁਸੀਂ ਕਦੋਂ ਆਏ ਲੁਧਿਆਣੇ?
ਅਸੀਂ ਤਾਂ ਉਦੋਂ ਦੇ ਆਏ ਆਂ ਜਦੋਂ ਲੁਧਿਆਣਾ ਵਾਕਈ ਲੁਧਿਆਣਾ ਹੁੰਦਾ ਸੀਗਾ।
ਲੁਧਿਆਣਾ ਲੁਧਿਆਣਾ ਹੁੰਦਾ ਸੀ? ਕੀ ਮਤਲਬ?
ਮਤਲਬ ਵੀ ਆਪਾਂ ਸੰਨ 97-98 ਦੇ ਆਏ ਆਂ। ਉਦੋਂ ਇੰਨਾ ਸ਼ੋਰ ਸ਼ਰਾਬਾ, ਇੰਨਾ ਰਸ਼ ਨਹੀਂ ਹੁੰਦਾ, ਨਾ ਹੀ ਸੜਕਾਂ ਲਾਲ ਹੁੰਦੀਆਂ ਸੀ ਪਾਨ ਥੁੱਕ ਥੁੱਕ ਕੇ। ਹੁਣ ਤਾਂ ਲੁਧਿਆਣਾ ਬਿਹਾਰ ਬਣ ਗਿਆ ਯਾਰ। ਚੱਲ ਛੱਡ, ਤੂੰ ਦੱਸ ਤੂੰ ਕੀ ਸਮਾਨ ਲੈਣਾ?
ਭਾਜੀ, ਮੈਨੂੰ ਗੁੱਡੀ ਦਿਖਾਓ ਏਦਾਂ ਦੀ ਜਿਹੜੀ ਓਹੋ, ਅੱਛਾ ਅੱਛਾ, ਪਤੰਗਾਂ, ਪਤੰਗਾਂ।
ਫੇਰ ਉਹ ਗੱਲ। ਹਾਂ।
ਪਹਿਲਾਂ ਤਾਂ ਪੰਜ ਪੰਜ ਵਾਲੀਆਂ ਤਿੰਨ ਦਰਜਨਾਂ ਕੱਢ ਦਿਓ।
ਅੱਛਾ, ਹੋਰ?
ਫੇਰ ਮੈਨੂੰ ਦਿਖਾਓ ਇੱਕ ਛੱਜ ਵੱਡਾ ਸਾਰਾ।
ਅੱਛਾ।
ਛੱਜ ਨੂੰ ਤੇ ਛੱਜ ਹੀ ਕਹਿੰਦੇ ਆ।
ਉਹ ਛੱਜ ਨੂੰ ਛੱਜ ਹੀ ਕਹਿੰਦੇ ਆ। ਆ ਜਾ ਦਿਖਾਵਾਂ ਉਧਰ ਮੈਂ। ਆ ਜਾਓ, ਉਧਰ ਆ ਜਾਓ। ਤੂੰ ਇੱਧਰ ਹੋ ਪਹਿਲਾਂ, ਮੈਂ ਜਾਣਾ ਨਾ। ਆਹ ਦੇਖ ਲਓ।
ਉਹ ਨਹੀਂ ਭਾਜੀ, ਥੋੜਾ ਹੋਰ ਵੱਡਾ ਦਿਖਾਓ ਯਾਰ।
ਆਹ ਦੇਖ ਲਓ ਫਿਰ।
ਉਹ ਭਾਜੀ ਨਹੀਂ ਯਾਰ, ਥੋੜਾ ਹੋਰ ਵੱਡਾ ਦਿਖਾਓ।
ਹੋਰ ਵੱਡਾ? ਉਹ ਮਾਮਾ, ਇਧਰੋਂ ਤੂੰ ਛੱਜ ਨੂੰ ਉਡਾਉਣਾ ਵਾ, ਉਧਰੋਂ ਛੱਜ ਨੇ ਤੈਨੂੰ ਉਡਾ ਕੇ ਲੈ ਜਾਣਾ ਵਾ। ਉਹ ਤੇਰੇ ਤੋਂ ਤਲਾਵਾਂ ਨਹੀਂ ਪੈ ਹੋਣੀਆਂ ਇਹਦੀਆਂ। ਜਿੱਦਾਂ ਚੂਹੀ ਖੁੱਡ ਕੱਢਦੀ ਐ ਨਾ, ਉਦਾਂ ਪਾਏਗਾ ਦੌੜ ਦੌੜ ਕੇ।
ਉਹ ਨਹੀਂ, ਇਹ ਮੇਰੇ ਭਰਾ ਨੇ ਉਡਾਣਾ, ਉਹਨੇ ਕੈਨੇਡਾ ਤੋਂ ਆਣਾ। ਘਰ ਦੇ ਕਹਿੰਦੇ ਉਹਦੇ ਵਾਸਤੇ ਛੱਜ ਵੱਡਾ ਲੈ ਕੇ ਆਈਂ।
ਉਹ ਅੱਛਾ ਅੱਛਾ, ਮੈਨੂੰ ਤੇ ਐਂ ਲੱਗਦਾ ਘਰਦਿਆਂ ਨੇ ਇਸੇ ਨਾਲ ਬੰਨ੍ਹ ਕੇ ਤੈਨੂੰ ਕੈਨੇਡਾ ਭੇਜਣ ਦੀ ਸਕੀਮ ਲਾਈ ਆ।
ਓ ਯਾਰ, ਹੈਗਾ ਤਾਂ ਦਿਖਾਓ, ਨਹੀਂ ਤੇ ਮੈਂ ਕਿਤੋਂ ਹੋਰ ਲੈ ਲੈਣਾ।
ਜਾ ਦੇਖ ਲਾ, ਪਰ ਉੱਥੇ ਜਾ ਕੇ ਗੁੱਡੀਆਂ ਗੁੱਡੀਆਂ ਨਾ ਕਰੀਂ, ਅਗਲੇ ਲੰਮੇ ਪਾ ਲੈਣਾ।
ਉਹ ਚਲੋ ਛੱਡੋ ਯਾਰ, ਤੁਸੀਂ ਦਿਖਾ ਦਿਓ ਵੱਡਾ ਛੱਜ।
ਆਹ ਦੇਖ ਲੈ ਫਿਰ, ਇਹ ਤੋਂ ਵੱਡਾ ਨਹੀਂ ਸਾਡੇ ਕੋਲ ਹੈਗਾ। ਇੱਧਰ ਆ ਕੇ ਵੇਖ ਲੈ ਹੁਣ, ਇਹ ਤੋਂ ਵੱਡਾ ਨਹੀਂ ਹੈਗਾ ਸਾਡੇ ਕੋਲ।
ਹਾਂ, ਆਹ ਠੀਕ ਆ। ਆਪਣੇ ਕੋਲ ਪਰੀਆਂ ਵੀ ਹੈਗੀਆਂ?
ਆਹ, ਪਰੀਆਂ ਵੀ ਹੈਗੀਆਂ। ਲਿਆ ਕਾਕਾ, ਪਰੀਆਂ ਲਿਆ ਓਏ।
ਦਿਖਾਓ ਫਿਰ।
کنیاں چاہیدیاں؟
2 درجن پا دیو جی۔ ایہناں نوں تاں پریاں ای کہندے آ۔
آہو، پریاں کہندے آ۔
پر سمجھ نہیں آئی، ایہناں نوں پریاں نوں پریاں کیوں کہندے آ؟
او توں ماسا پراں ہو کے گل کر اوئے، پریاں پریاں کردا، پاریاں لین نوں پھردا۔
او میں کہندا سی، پریاں تے باقی پتنگاں وچ کی فرق ہوندا؟
او یار، فرق کی ہونا؟ پریاں دے آہ پوچھل لگی ہوندی اے، ہور پریاں نے کیہڑا پجامی پائی ہوندی اے؟ آہ دے، گڈا بن گیا۔ ہور دس کی پاواں؟
ہور بھا جی، اپنے کول اوہ اکھدار، ڈبی دار، پھٹی دار پتنگاں ہیگیاں؟ ساڈے تاں اوتھے بڑیاں ملدیاں۔
آہو، ساڈے کول وی ہیگیاں۔ ساڈے کول حوالدار، تھانیدار، نمبردار، تحصیلدار، ایہہ ساریاں ہیگیاں، پر تحصیلدار دیکھنا پینا۔
اوہ کیوں؟
اوہ خانے چ کدی کدی بیٹھا ہوندا۔
چلو فیر اوہ رہن دیو، باقی 12-12 پا دیو۔
ہور کی لینا؟
ڈور ہیگی اپنے کول؟
آہ، ڈور وی ہیگی آ، ہور آ سیبے نال اڈاؤنی آ؟
ڈور کیہڑی آ، اوہ وی تاں دکھاؤ۔
اوہ ساڈے گھر دی کڈھی ہوندی اے۔
اوہدے لئی فیر میں شامیں آؤں گا۔
او ماما، ڈور دی گل کردا میں۔ ڈور آپاں گھر سوتدے آں، اپنے گھر ماجھا تیار کر کے۔
اوہ، اچھا، اچھا۔
ہاں۔
او تسیں چین دی ڈور نہیں رکھدے؟
او نہیں ویر، نہ آپاں چین دی رکھدے آں، نہ آپاں پاکستان دی ڈور رکھدے آں۔ اوہ ڈور ویچ لئی تے تلوار ویچ لئی، اکو گل آ۔ اوہ جیہڑی ڈور نال کسے دی دھون وڈھی جائے نا، آپاں اوہ ڈور نہیں رکھدے۔ تے باقی نوں ایہو صلاح دیندے آں وی ایہہ پاپ نہ کرو۔ نالے ایہہ تاں سرکار نے بین وی کیتی ہوئی اے۔ اپنے کول تاں امرتسر دی پانڈا 3 ہوندی اے یا فیر بریلی دی چرکھڑی ہوندی اے۔
او نہیں بھا جی، کتے نہیں بین ہوئی، سارے ملی جاندی آ۔ آپاں نوں تاں اوہی چاہیدی آ، جے منگوا سکدے او ٹھیک آ، نہیں تاں آپاں سارا سامان کتوں ہور لے لیندے آں۔
او جا لے لا، میں کیہڑا روکیا، پر دھیان رکھیں، اوتھے جا کے گڈیاں گڈیاں نہ کریں، اگلے لمے پا لینا۔
او چلو دیو فیر یار، آہی دو چرکھڑیاں دے دیو، پر ڈور ودھیا ہونی چاہیدی آ۔
او میں کہیا اک واری ورت کے تے دیکھ، نہ جھڑی لگی تے گل کریں۔
آ دیکھ لینے ورت کے۔ ہاں۔ او سچ یاد آیا، اک درجن پتنگ ہور چاہیدے آ ڈیڈی لئی۔
کیوں، اوہناں نے وی کینیڈا توں آؤنا؟ ایہناں چوں نہیں اڈاؤن گے اوہ؟
اڈا لین گے، پر اوہناں واسطے رنگ ہور لینا۔
ہور رنگ؟ دیکھ لو کیہڑا رنگ لینا، سارے رنگ لگے آ۔
تسیں گھگی رنگ دا پتنگ دکھاؤ، اوہناں نوں گھگی رنگ ای زیادہ پسند آ۔
گھگی رنگ؟ آہ دیکھ لو۔
او نہیں بھا جی یار، سنگل کلر لینا، ایہہ تھوڑا گوڑھا آ۔
فیر آہ طوطا رنگ ویکھ لو، کہ ہور جانور دا رنگ دیکھ لو، کہ سونہہ کھادی اے وی گھگی رنگ ای لینا وا؟
او نہیں بھا جی، صرف گھگی رنگ دا ای پتنگ لینا آ، تہاڈے کول ہے نہیں اوہ رنگ۔
ਹੈਂ, ਫੇਰ ਮੈਂ ਤੈਨੂੰ ਇੱਕ ਸਲਾਹ ਦੇਵਾਂ?
ਹਾਂ।
ਤੁਸੀਂ ਕੋਈ ਘੁੱਗੀ ਫੜ ਕੇ ਨਾ ਉਹਦੇ ਤਲਾਵਾਂ ਪਾ ਲਓ, ਉਹਦੀਆਂ ਲੱਤਾਂ ਨੂੰ ਡੋਰ ਬੰਨ੍ਹ ਕੇ ਉਡਾ ਦਿਓ। ਨਾਲ ਤੁਹਾਡੇ ਪੈਸੇ ਬਚਣਗੇ, ਨਾਲ ਇੱਕ ਫਾਇਦਾ ਹੋਰ ਹੋ ਜਾਊਗਾ।
ਉਹ ਕਿਹੜਾ?
ਓਏ ਉਹ ਜੇ ਬੋ ਵੀ ਹੋ ਗਈ ਨਾ, ਉਹ ਤਾਂ ਵੀ ਬੋ ਨਹੀਂ ਹੋਣੀ, ਉੱਡਦੀ ਰਹਿਣੀ ਆ।
ਉਹ ਤੁਸੀਂ ਰਹਿਣ ਹੀ ਦਿਓ, ਮੈਂ ਕਿਤੋਂ ਹੋਰ ਹੀ ਲੈ ਲੈਣਾ।
ਜਾ ਲੱਲਾ, ਪਰ ਉੱਥੇ ਜਾ ਕੇ ਗੁੱਡੀਆਂ ਗੁੱਡੀਆਂ ਨਾ ਕਰੀਂ, ਨਹੀਂ ਤੇ ਛਿੱਤਰ ਪੱਕੇ।
ਉਹ ਚੱਲ ਛੱਡ ਯਾਰ, ਤੁਸੀਂ ਪੈਸੇ ਦੱਸੋ ਕਿੰਨੇ ਆ, ਮੈਂ ਆਪੇ ਡੈਡੀ ਨੂੰ ਮਨਾ ਲੂੰਗਾ।
ਜੇ ਡੈਡੀ ਨਹੀਂ ਮੰਨੂ ਨਾ, ਤੇ ਪਰਸੋਂ ਫੇਰ ਮੇਰੇ ਕੋਲ ਆ ਜਿਓ।
ਕਿਉਂ ਭਾਜੀ, ਪਰਸੋਂ ਆ ਜਾਣਗੇ ਘੁੱਗੀ ਰੰਗ ਦੀ ਪਤੰਗਾਂ?
ਉਹ ਨਹੀਂ, ਘੁੱਗੀ ਰੰਗ ਦੀਆਂ ਪਤੰਗਾਂ ਨਹੀਂ ਆਉਣੀਆਂ।
ਫੇਰ?
ਪਰਸੋਂ ਤੱਕ ਮੈਂ ਦੋ ਚਾਰ ਘੁੱਗੀਆਂ ਆਪ ਹੀ ਫੜ ਕੇ ਰੱਖੂੰਗਾ, ਉਹ ਲੈ ਜਿਓ।